ਪਹਿਲਾ। ਸਚ ਕਾਲ ਕੂੜ ਵਰਤਿਆ ਕਲ ਕਲ ਬੈਤਾਲ, ਬੀਓ ਬੀਜ ਬਦਲੈ ਗਏ ਉਪਯੋਗ ਵੇਦਾਲ। ਜੇ ਕੋਇ ਤਉ ਹੋਇ ਰੁਤੀ ਹੁਰਤ ਹੋਏ, ਨਾਨਕ ਪਾਏ ਵਾਰਾ ਕੋ ਰਿਰਨ ਨ ਸੋਏ। ਭੈ ਵਿਚ ਚੜਾਈਐ ਸਰਨ ਪਾਉ, ਨਾਨਕ ਭਗਤੀ ਜੇ ਰਪੈ।
ਲਉ ਪਾਪ ਰਾਜਾ ਮਹਿਤਾ ਕੂੜ ਹੋਆ ਸਕਦਾਰ। ਕਾਮਨੀ।
ਪਹਿਲਾ। ਸਚ ਕਾਲ ਕੂੜ ਵਰਤਿਆ ਕਲ ਕਲ ਬੈਤਾਲ, ਬੀਓ ਬੀਜ ਬਦਲੈ ਗਏ ਉਪਯੋਗ ਵੇਦਾਲ। ਜੇ ਕੋਇ ਤਉ ਹੋਇ ਰੁਤੀ ਹੁਰਤ ਹੋਏ, ਨਾਨਕ ਪਾਏ ਵਾਰਾ ਕੋ ਰਿਰਨ ਨ ਸੋਏ। ਭੈ ਵਿਚ ਚੜਾਈਐ ਸਰਨ ਪਾਉ, ਨਾਨਕ ਭਗਤੀ ਜੇ ਰਪੈ।
ਲਉ ਪਾਪ ਰਾਜਾ ਮਹਿਤਾ ਕੂੜ ਹੋਆ ਸਕਦਾਰ। ਕਾਮਨੀ।
ਪਹਿਲਾ। ਸਚ ਕਾਲ ਕੂੜ ਵਰਤਿਆ ਕਲ ਕਲ ਬੈਤਾਲ, ਬੀਓ ਬੀਜ ਬਦਲੈ ਗਏ ਉਪਯੋਗ ਵੇਦਾਲ। ਜੇ ਕੋਇ ਤਉ ਹੋਇ ਰੁਤੀ ਹੁਰਤ ਹੋਏ, ਨਾਨਕ ਪਾਏ ਵਾਰਾ ਕੋ ਰਿਰਨ ਨ ਸੋਏ। ਭੈ ਵਿਚ ਚੜਾਈਐ ਸਰਨ ਪਾਉ, ਨਾਨਕ ਭਗਤੀ ਜੇ ਰਪੈ।
ਲਉ ਪਾਪ ਰਾਜਾ ਮਹਿਤਾ ਕੂੜ ਹੋਆ ਸਕਦਾਰ। ਕਾਮਨੀ।
ਪਹਿਲਾ। ਸਚ ਕਾਲ ਕੂੜ ਵਰਤਿਆ ਕਲ ਕਲ ਬੈਤਾਲ, ਬੀਓ ਬੀਜ ਬਦਲੈ ਗਏ ਉਪਯੋਗ ਵੇਦਾਲ। ਜੇ ਕੋਇ ਤਉ ਹੋਇ ਰੁਤੀ ਹੁਰਤ ਹੋਏ, ਨਾਨਕ ਪਾਏ ਵਾਰਾ ਕੋ ਰਿਰਨ ਨ ਸੋਏ। ਭੈ ਵਿਚ ਚੜਾਈਐ ਸਰਨ ਪਾਉ, ਨਾਨਕ ਭਗਤੀ ਜੇ ਰਪੈ।
ਲਉ ਪਾਪ ਰਾਜਾ ਮਹਿਤਾ ਕੂੜ ਹੋਆ ਸਕਦਾਰ। ਕਾਮਨੀ।
ਪਹਿਲਾ। ਸਚ ਕਾਲ ਕੂੜ ਵਰਤਿਆ ਕਲ ਕਲ ਬੈਤਾਲ, ਬੀਓ ਬੀਜ ਬਦਲੈ ਗਏ ਉਪਯੋਗ ਵੇਦਾਲ। ਜੇ ਕੋਇ ਤਉ ਹੋਇ ਰੁਤੀ ਹੁਰਤ ਹੋਏ, ਨਾਨਕ ਪਾਏ ਵਾਰਾ ਕੋ ਰਿਰਨ ਨ ਸੋਏ। ਭੈ ਵਿਚ ਚੜਾਈਐ ਸਰਨ ਪਾਉ, ਨਾਨਕ ਭਗਤੀ ਜੇ ਰਪੈ।
ਲਉ ਪਾਪ ਰਾਜਾ ਮਹਿਤਾ ਕੂੜ ਹੋਆ ਸਕਦਾਰ। ਕਾਮਨੀ।
ਪਹਿਲਾ। ਸਚ ਕਾਲ ਕੂੜ ਵਰਤਿਆ ਕਲ ਕਲ ਬੈਤਾਲ, ਬੀਓ ਬੀਜ ਬਦਲੈ ਗਏ ਉਪਯੋਗ ਵੇਦਾਲ। ਜੇ ਕੋਇ ਤਉ ਹੋਇ ਰੁਤੀ ਹੁਰਤ ਹੋਏ, ਨਾਨਕ ਪਾਏ ਵਾਰਾ ਕੋ ਰਿਰਨ ਨ ਸੋਏ। ਭੈ ਵਿਚ ਚੜਾਈਐ ਸਰਨ ਪਾਉ, ਨਾਨਕ ਭਗਤੀ ਜੇ ਰਪੈ।
ਲਉ।
ਪਾਪ ਰਾਜਾ ਮਹਿਤਾ ਕੋੜੋ ਅਸਕਦਾਰ। ਕਾਮਨੇ।